ਸਾਲ ਦੇ ਪਹਿਲੇ ਦੋ ਸਾਲਾਂ ਦੇ ਵਿੱਚ ਇੰਨੇ ਲਗਾਤਾਰ ਕੰਮ ਹੋਊਗੇ, ਚਾਹੇ ਅਸੀਂ ਬੱਚਿਆਂ ਦੀ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰੀਏ, ਪੱਕੀਆਂ ਨੌਕਰੀਆਂ, ਚਾਹੇ ਅਸੀਂ ਐਸ ਐਸ ਫੋਰ ਸੜਕ ਸੁਰੱਖਿਆ ਫੋਰਸ ਦੀ ਗੱਲ ਕਰੀਏ। ਅਸੀਂ ਦੋ ਸਾਲ ਪਹਿਲਾਂ ਜਿਹੜੀ ਪੰਜਾਬ ਦੀ ਜਨਤਾ, ਉਹਦਾ ਵਿਸ਼ਵਾਸ ਸਾਡੀ ਤਾਕਤ ਹੈ, ਮੈਂ ਕਹਿ ਸਕਦਾ।
ਕਿਹੜੇ ਕਿਹੜੇ ਫੈਕਟਰਸ ਨੂੰ ਵੇਖ ਕੇ ਮੈਦਾਨ ਚ ਉਤਾਰੋਗੇ ਕੈਂਡੀਡੇਟ?
ਤੇ ਡੈਫੀਨੇਟਲੀ ਉਹ ਅੱਛਾ ਅੱਛੇ ਕੈਂਡੀਡੇਟ ਦੇ ਰਹੇ ਆ ਸਾਰੇ।
ਕਿ ਵਿਰੋਧੀ ਬਹੁਤ ਸਵਾਲ ਖੜੇ ਕਰ ਰਹੇ ਨੇ ਵੀ ਇਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲ ਰਹੇ।
ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਜਿਹੜੇ ਬੜੇ ਬੜੇ ਫੇਸ ਸੀਗੇ, ਜਨਤਾ ਨੇ ਦੋ ਦੋ ਹਜ਼ਾਰ ਬਾਈ 'ਚ ਕਿਉਂ ਧੋਤੇ? ਮੀਡੀਆ ਤੋਂ ਜਾਣ ਤੋਂ ਪਹਿਲਾਂ ਮੈਂ ਕਹਿੰਦਾ ਇਹ ਇਹ ਸਲਾਹ ਮਸ਼ਵਰਾ ਆਪਣੇ ਹਾਈ ਕਮਾਂਡ ਨਾਲ ਜ਼ਰੂਰ ਕਰਨਾ ਚਾਹੀਦਾ।
ਬੀਜੇਪੀ ਤੇ ਨਿਸ਼ਾਨੇ ਲਾਏ ਜਾ ਰਹੇ ਨੇ, ਐਲੀਗੇਸ਼ਨਸ ਲੱਗ ਰਹੇ ਨੇ ਕਿ ਕੀ ਕੁਛ ਜਿਹੜਾ ਹੋਇਆ ਫੰਡਿੰਗ ਦੇ ਨਾਮ ਤੇ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਇਹ ਗੱਲ ਕਰਦੇ ਆ ਕਿ ਸਾਡੇ 'ਚ ਕੋਈ ਸਕੈਮ ਨਹੀਂ ਹੋਇਆ ਅੱਜ ਤੱਕ, ਅਸੀਂ ਕੋਈ ਭ੍ਰਸ਼ਟਾਚਾਰ ਨਹੀਂ ਹੋਣ ਦਿੱਤਾ, ਇਸ ਤੋਂ ਵੱਡਾ ਭ੍ਰਸ਼ਟਾਚਾਰ ਕਿਹੜਾ ਹੈ ਮੈਨੂੰ ਦੱਸੋ ਪਹਿਲਾਂ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਇੱਕ ਜੂਨ ਨੂੰ ਪੰਜਾਬ ਦੀਆਂ ਤੇਰਾਂ ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਨੇ ਉਸ ਤੇ VOTING ਹੋਣੀ ਹੈ, ਤੇ ਤਿਆਰੀਆਂ ਕਿਸ ਤਰ੍ਹਾਂ ਦੇ ਨਾਲ ਨੇ ਤੇ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈ ਪੰਜਾਬ ਦੇ ਵਿੱਚ, ਉਹ ਕਿਸ ਤਰ੍ਹਾਂ ਦੇ ਨਾਲ ਇਸ ਚੋਣ ਮੈਦਾਨ 'ਚ ਕੁੱਦਣ ਜਾ ਰਹੀ ਹੈ, ਗੱਲਬਾਤ ਕਰਾਂਗੇ। Bram Shankar Jimpa ਜੀ ਜਿਹੜੇ ਕਿ ਮਿਨਿਸਟਰ ਨੇ, ਕੈਬਨਿਟ ਮਿਨਿਸਟਰ ਨੇ, ਉਹ ਸਾਡੇ ਨਾਲ ਮੌਜੂਦ ਨੇ। ਜਿੰਪਾ ਸਾਹਿਬ, ਅੱਜ ਆਖਿਰਕਾਰ ਐਲਾਨ ਕਰ ਦਿੱਤਾ ਗਿਆ, ਕਮਰ ਕੱਸ ਲਈ ਤੁਸੀਂ?
ਬਿਲਕੁਲ ਜੀ, ਮੈਂ ਕਹਿ ਸਕਦਾ ਕਿ ਸਰਕਾਰ ਨੇ ਇਸ ਦੋ ਸਾਲ ਦੇ ਵਿੱਚ ਇੱਕ ਕਾਮਨ ਤੋਂ ਕਾਮਨ ਆਦਮੀ ਦਾ ਵਿਸ਼ਵਾਸ ਜਿੱਤਿਆ। ਪੰਜਾਬ ਦੇ ਹਰੇਕ ਵਰਗ ਅੱਜ ਸਰਕਾਰ ਦੀ ਇਸ ਕਾਰਜਸ਼ੈਲੀ ਤੇ, ਖਾਸ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਜਿਹੜਾ ਤਰੀਕਾ ਸੀ ਲੋਕਾਂ ਦੇ ਵਿੱਚ ਜਾ ਕੇ ਕੰਮ ਕਰਨ ਦਾ, ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਨਾਲ ਮਿਲਣ ਦਾ ਔਰ ਲੋਕਾਂ ਦੀ ਗੱਲ ਸੁਣਨ ਦਾ, ਇਹ ਕਿਸੇ ਸਰਕਾਰ ਕੋਲ ਲੋਕਾਂ ਨੇ ਐਕਸਪੈਕਟ ਨਹੀਂ ਸੀ ਕੀਤਾ। ਔਰ ਸਾਲ ਦੇ ਪਹਿਲੇ ਦੋ ਸਾਲਾਂ ਦੇ ਵਿੱਚ ਇੰਨੇ ਲਗਾਤਾਰ ਕੰਮ ਹੋਊਗੇ, ਚਾਹੇ ਅਸੀਂ ਬੱਚਿਆਂ ਦੀ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰੀਏ, ਪੱਕੀਆਂ ਨੌਕਰੀਆਂ ਦੀ, ਚਾਹੇ ਅਸੀਂ ਐਸ ਐਸ ਫੋਰ ਸੜਕ ਸੁਰੱਖਿਆ ਫੋਰਸ ਦੀ ਗੱਲ ਕਰੀਏ, ਆਮ ਆਦਮੀ ਕਲੀਨਿਕ ਦੀ ਗੱਲ ਕਰੀਏ, ਜਿਹੜੇ ਸਾਡੇ ਵੀਰ ਜਵਾਨ ਜਿਹੜੇ ਆਪਣੇ ਦੇਸ਼ ਦੇ ਬਾਰਡਰ ਦੀ ਰੱਖਿਆ ਲਈ ਜਾਨ ਦੇ ਦਿੰਦੇ ਆ, ਉਹਨਾਂ ਦੇ ਪਰਿਵਾਰਾਂ ਨਾਲ ਕੌਣ ਖੜਾ ਹੋਇਆ, ਉਸ ਗੱਲ ਦੀ ਗੱਲ ਕਰੀਏ, ਉਹਨਾਂ ਨੂੰ ਕਿਤੇ ਚੱਕਰ ਨਹੀਂ ਮਾਰਨਾ ਪੈਂਦਾ। ਸੋ ਇਹ ਸਰਕਾਰਾਂ ਦਾ ਜਿਹੜਾ ਤਰੀਕਾ ਸੀ ਕੰਮ ਕਰਨ ਦਾ, ਲੋਕਾਂ ਨੂੰ ਹੁਣ ਪਤਾ ਲੱਗਾ ਐਕਚੁਅਲੀ। ਤੇ ਇਸ ਕਰਕੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਦੋ ਸਾਲ ਪਹਿਲਾਂ ਜਿਹੜੀ ਪੰਜਾਬ ਦੀ ਜਨਤਾ, ਉਹਦਾ ਵਿਸ਼ਵਾਸ ਸਾਡੀ ਤਾਕਤ ਹੈ, ਮੈਂ ਕਹਿ ਸਕਦਾ।
ਤੇ ਕੀ ਲੱਗਦਾ ਜੀ, ਜਿਹੜੀਆਂ ਹੁਣ ਤੁਸੀਂ ਪਹਿਲਾਂ ਵੀ ਅੱਠ ਕੈਂਡੀਡੇਟਸ ਜਿਹੜੇ ਨੇ ਅਨਾਉਂਸ ਕਰ ਦਿੱਤੇ ਨੇ ਤੇ ਜਿਹੜੇ ਰਹਿ ਚੁੱਕੇ ਨੇ ਉਸ ਤੇ ਕਿਸ ਤਰ੍ਹਾਂ ਦਾ ਮੰਥਨ ਕੀਤਾ ਜਾ ਰਿਹਾ, ਕਿਹੜੇ ਕਿਹੜੇ ਫੈਕਟਰਸ ਨੂੰ ਵੇਖ ਕੇ ਮੈਦਾਨ 'ਚ ਉਤਾਰੋਗੇ ਕੈਂਡੀਡੇਟਸ?
ਦੇਖੋ, ਪਾਰਟੀ ਦਾ ਮੈਟਰ ਹੈ, ਹਾਈ ਕਮਾਨ ਦਾ ਮੈਟਰ ਹੈ। ਹਾਈ ਕਮਾਨ ਦੀ ਜੀ ਦੀ ਜਿਹੜੀ ਆਮ ਆਦਮੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦੀ, ਭਗਵੰਤ ਮਾਨ ਜੀ ਦੀ ਟੀਮ, ਡਾਕਟਰ ਸੰਦੀਪ ਪਾਠਕ ਜੀ ਦੀ ਟੀਮ, ਇਹ ਸਾਰੇ ਡਿਸਾਈਡ ਕਰਦੇ ਆ ਤੇ ਡੈਫੀਨੇਟਲੀ ਉਹ ਅੱਛਾ ਅੱਛੇ ਕੈਂਡੀਡੇਟ ਦੇ ਰਹੇ ਆ ਸਾਰੇ।
ਅੱਛਾ, ਅ, ਪੰਜ ਮਿਨਿਸਟਰਸ ਜਿਹੜੇ ਨੇ ਉਹ ਕੈਂਡੀਡੇਟਸ ਅਨਾਉਂਸ ਕਰ ਦਿੱਤੇ ਗਏ ਨੇ, ਅ, ਖੈਰ ਤੁਹਾਡਾ ਉਹਨਾਂ 'ਚ ਨਾਮ ਹੈ ਨਹੀਂ। ਕੀ ਲੱਗਦਾ ਕਿਸ ਬੇਸਿਸ ਤੇ ਅ, ਕੀਤਾ ਹੋਣਾ ਫਾਈਨਲ? ਕਿ ਉਹ ਵਿਰੋਧੀ ਬਹੁਤ ਸ- ਸਵਾਲ ਖੜੇ ਕਰ ਰਹੇ ਨੇ ਵੀ ਇਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲ ਰਹੇ, ਮ- ਮਿਨਿਸਟਰਾਂ ਨੂੰ ਹੀ ਦੁਬਾਰਾ ਇਹਨਾਂ ਨੇ ਮੌਕਾ ਦੇ ਰਹੇ ਨੇ, ਕੋਈ ਨਿਊ ਫੇਸਿਸ ਨਹੀਂ ਲੈ ਕੇ ਆ ਰਹੀ ਪਾਰਟੀ।
ਦੇਖੋ, ਆਪਣੇ ਅੱਛੇ ਚਿਹਰਿਆਂ ਨੂੰ ਲੜਾਉਣਾ ਪਾਰਟੀ ਨੂੰ ਹਮੇਸ਼ਾ ਹੀ ਪਸੰਦ ਰਹਿੰਦਾ। ਉਹ 'ਚ ਕੀ ਗੱਲ ਆ? ਉਹ 'ਚ ਕੋਈ ਕੁਐਸਚਨ ਖੜਾ? ਵਿਰੋਧੀਆਂ ਕੋ ਦੇਖੋ ਕੁਐਸਚਨ, ਇਹਨਾਂ ਨੂੰ ਪੁੱਛੋ ਵੀ ਇਹਨਾਂ ਦੇ ਜਿਹੜੇ ਬੜੇ ਬੜੇ ਫੇਸ ਸੀਗੇ, ਜਨਤਾ ਨੇ ਦੋ ਦੋ ਹਜ਼ਾਰ ਬਾਈ 'ਚ ਕਿਉਂ ਧੋਤੇ? ਇਹਨਾਂ ਦੇ ਬੜੇ ਫੇਸ ਸੀਗੇ ਸਾਰੇ ਉਹ ਜਿਹੜੇ ਧੋਤੇ ਲੋਕਾਂ ਨੇ। ਸੋ ਮੈਂ ਇਹ ਇਹ ਕਹਿ ਸਕਦਾ ਹਾਂ ਵੀ ਪਾਰਟੀ ਦੀ ਜਿਹੜੀ ਅੱਛੀ ਚੁਆਇਸ ਹੈ, ਆਪਣੇ ਅੱਛੇ ਮਿਨਿਸਟਰਾਂ ਨੂੰ ਲੜਾ ਕੇ ਪਾਰਲੀਮੈਂਟ ਭੇਜਣਾ, ਤਾਂ ਕਿ ਪੰਜਾਬ ਦੇ ਇੱਕ ਹਰੇਕ ਵਰਗ ਦੀ ਆਵਾਜ਼ ਜਿਹੜੀ ਸਾਡੀ ਪਾਰਲੀਮੈਂਟ 'ਚ ਪਹੁੰਚੇ ਔਰ ਸੈਂਟਰ ਜਿਹੜੀ ਪਾਰਟੀ ਰਾਜ ਕਰ ਰਹੀ ਆ ਉਹਨਾਂ ਦੇ ਕੰਨ ਖੋਲ੍ਹੇ ਜਾਣ ਜਾ ਕੇ।
Jimpa ਸਾਹਿਬ, ਇੱਕ ਪੰਜਾਬ ਯੂਥ ਕਾਂਗਰਸ ਦੇ ਅੱਜ ਅ, ਜਨਰਲ ਸੈਕਟਰੀ ਨੇ, ਲੀਡਰ ਨੇ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਇਹ ਵੀ ਕਿਹਾ ਵੀ ਅ, ਜਿਹੜਾ ਨੈਸ਼ਨਲ ਲੈਵਲ ਤੇ ਅਲਾਈਅੰਸ ਹੋਇਆ ਤੁਹਾਡਾ ਕਾਂਗਰਸ ਦੇ ਨਾਲ, ਉਹ ਤੋੜ ਦੇਣਾ ਚਾਹੀਦਾ ਕਾਂਗਰਸ ਨੂੰ, ਕਿਉਂਕਿ ਸਾਨੂੰ ਕਾਂਗਰਸ ਨੂੰ ਇੱਥੇ ਪੰਜਾਬ 'ਚ ਉਹਦਾ ਨੁਕਸਾਨ ਬਹੁਤ ਹੋ ਰਿਹਾ ਲਗਾਤਾਰ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਉਹ ਤਾਂ ਇੱਕ ਜਨਰਲ ਸੈਕਟਰੀ ਹੈ ਜਾਂ ਕੋਈ ਹੋਰ ਅਹੁਦੇਦਾਰ ਹੈ ਕਾਂਗਰਸ ਦੇ, ਉਹਨਾਂ ਨੂੰ ਆਪਣੇ ਹਾਈ ਕਮਾਨ ਨਾਲ ਮੀਡੀਆ ਤੋਂ ਜਾਣ ਤੋਂ ਪਹਿਲਾਂ ਮੈਂ ਕਹਿੰਦਾ ਇਹ ਇਹ ਸਲਾਹ ਮਸ਼ਵਰਾ ਆਪਣੇ ਹਾਈ ਕਮਾਨ ਨਾਲ ਜ਼ਰੂਰ ਕਰਨਾ ਚਾਹੀਦਾ ਜਾ ਕੇ।
ਜੀ। ਅੱਛਾ, ਇੱਕ ਅ, ਜੂਨ ਨੂੰ ਅ, ਜਿਹੜਾ ਹੈਗਾ ਲਾਸਟ ਫੇਸ ਰੱਖਿਆ ਗਿਆ ਤੇ ਕੀ ਐਡਵਾਂਟੇਜ ਰਹੂਗਾ ਪੰਜਾਬ ਲਈ ਤੇ ਥੋ- ਤੁਹਾਡੇ ਲਈ ਬਤੌਰ ਤੁਸੀਂ ਕਿਉਂਕਿ ਰੂਲਿੰਗ ਪਾਰਟੀ ਦੇ ਲੀਡਰ ਹੈਗੇ ਹੋ, ਅ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜ਼ਿੰਮੇਵਾਰੀ ਨਿਭਾਓਗੇ?
ਦੇਖੋ, ਸਾਨੂੰ ਪਾਰਟੀ ਨੇ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਹੈ, ਪਹਿਲਾਂ ਵੀ ਦਿੱਤੀ, ਨਿਭਾਉਂਦੇ ਆਏ ਹਾਂ। ਅੱਗੇ ਨੂੰ ਵੀ ਜਿਹੜੀ ਸਾਡੀ ਹੁਣ ਡਿਊਟੀ ਜਿੱਦਾਂ ਜਿੱਦਾਂ ਲੱਗਣੀ ਹੈ ਪਾਰਟੀ ਨੇ, ਉੱਦਾਂ ਦਾ ਡਿਊਟੀ ਕਰਾਂਗੇ। ਪੰਜਾਬ ਦੇ ਲੋਕਾਂ 'ਚ ਪਹਿਲਾਂ ਵੀ ਰਹਿੰਦੇ ਪਏ ਹਾਂ ਅਸੀਂ, ਤਾਂ ਇੱਕ ਮਿੰਟ ਵੀ ਨਹੀਂ ਬਹਿ ਕੇ ਦੇਖਿਆ ਦੋ ਸਾਲ ਦੇ ਵਿੱਚ। ਸੋ ਇਹ ਇਹ ਇਹੀ ਕਾਰਨ ਹੈ ਵੀ ਪੰਜਾਬ ਦੇ ਲੋਕ ਅੱਜ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰ ਰਹੇ ਆ, ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਵਿਸ਼ਵਾਸ ਕਰ ਰਹੇ। ਉਹਨਾਂ ਨੂੰ ਤਾਂ ਕਿਤੇ ਮੁੱਖ ਮੰਤਰੀ ਕਿਤੇ ਕਿਤੇ ਦਰਸ਼ਨ ਹੁੰਦੇ ਸੀ, ਅੱਜ ਸਰਕਾਰ ਤੁਹਾਡੇ ਦੁਆਰ ਦੇ ਉੱਤੇ ਆ ਤੇ ਹਰੇਕ ਐਮਐਲਏ, ਹਰੇਕ ਮਿਨਿਸਟਰ ਲੋਕਾਂ ਦੇ ਦੁਆਰ ਤੇ ਰਹੇ ਆ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਅੱਜ ਲੋਕਾਂ ਨੂੰ ਲੋਕਾਂ ਨੂੰ ਵਾਪਸ, ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ, ਜਿਹੜੇ ਕੱਟੜ ਵਿਰੋਧੀ ਵੀ ਹੈ ਨਾ ਜੀ, ਉਹ ਜੋ ਮਰਜ਼ੀ ਚਰਚਾ ਕਰਨ, ਲੇਕਿਨ ਤੁਸੀਂ ਬਲੀਵ ਕਰਿਓ ਜਿਹੜੇ ਕੱਟੜ ਵੋਟਰ ਵੀ ਆ, ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਯਾਰ ਕੁਝ ਵੀ ਹੈ, ਭਗਵੰਤ ਮਾਨ ਜੀ ਦਾ ਕੰਮ ਕਰਨ ਦਾ ਤਰੀਕਾ ਬਹੁਤ ਅੱਛਾ।
ਅੱਛਾ, ਇੱਕ ਜਿਹੜਾ ਇਲੈਕਟੋਰਲ ਬੌਂਡ ਦੀ ਚਰਚਾ ਚੱਲ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਬੀਜੇਪੀ ਤੇ ਨਿਸ਼ਾਨੇ ਲਾਏ ਜਾ ਰਹੇ ਨੇ, ਐਲੀਗੇਸ਼ਨਸ ਲੱਗ ਰਹੇ ਨੇ ਕਿ ਅ, ਕੀ ਕੁਛ ਜਿਹੜਾ ਹੋਇਆ ਫੰਡਿੰਗ ਦੇ ਨਾਮ ਤੇ, ਅ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਈ ਸਕੈਮ ਵੀ, ਸਭ ਤੋਂ ਵੱਡਾ ਸਕੈਮ ਵੀ ਇਸ ਨੂੰ ਦੱਸ ਰਹੇ ਨੇ ਇਲੈਕਟੋਰਲ ਬੌਂਡ।
ਦੇਖੋ, ਇਹ ਤਾਂ ਜੋ ਨਜ਼ਰ ਆ ਰਿਹਾ ਸਕੈਮ ਹੈ, ਜਿਹੜੇ ਈਡੀ ਦਾ ਲਗਾਤਾਰ ਯੂਜ਼ ਕਰ ਰਿਹਾ ਹੈ ਵੀ ਜੀ ਐਂ ਹੋਇਆ, ਐਕਸਾਈਜ਼ ਘੁਟਾਲਾ ਹੋਇਆ, ਫਲਾਣਾ ਹੋਇਆ, ਇਹ ਹੋਇਆ, ਉਹ ਹੋਇਆ, ਪ੍ਰੂਫ ਕੁਛ ਨਹੀਂ ਕਰ ਸਕੇ ਹਾਲ ਤੱਕ ਤਾਂ ਜੋ ਨਜ਼ਰ ਆ ਰਿਹਾ, ਸਵਾਏ ਕਿਉਂਕਿ ਉਹਨਾਂ ਨੂੰ ਇੱਕ ਪਾਰਟੀ ਤੋਂ ਖਤਰਾ, ਇੱਕ ਲੀਡਰ ਤੋਂ ਹਿੰਦੁਸਤਾਨ 'ਚ ਖਤਰਾ ਹੈ, ਉਹ ਹੈਗੇ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ। ਇਹਨਾਂ ਦੀ ਜਿਹੜੀ ਜੋੜੀ ਆ, ਉਹਨਾਂ ਤੋਂ ਉਹਨੂੰ ਲੱਗਦਾ ਵੀ ਇਹ ਉਹ ਐਡੇ ਲੀਡਰ ਤਕੜੇ ਆ ਸਾਡੇ ਵੀ ਉਹਨਾਂ ਨੂੰ ਮਹਿਸੂਸ ਹੋ ਰਿਹਾ ਵੀ ਇਹਨਾਂ ਨੂੰ ਕਿੱਦਾਂ ਅਸੀਂ ਰੋਕਣਾ, ਚਾਹੇ ਕਿਸੇ ਤਰ੍ਹਾਂ ਰੋਕੀਏ। ਸੋ ਉਹ ਜਿਹੜੀ ਪਾਲਿਸੀ ਹੈ ਅੱਜ ਉਸ ਹੀ ਕਟਘਰੇ ਦੇ ਵਿੱਚ ਮੈਂ ਕਹਿ ਸਕਦਾ ਜਿਹੜਾ ਇਲੈਕਟਰਲ ਬੌਂਡ ਸਕੈਮ ਹੈ, ਇੱਕ ਤਰ੍ਹਾਂ ਦਾ ਬਹੁਤ ਬੜਾ ਸਕੈਮ ਹੈ। ਅੱਜ ਉਹਦੇ ਐਡੇ ਵੱਡੇ ਕੁਐਸਚਨ ਰਾਈਜ਼ ਹੋਊਗੇ ਕਿ ਕਿਸੇ ਵੀ ਜਿਹੜਾ ਆਦਮੀ ਸੀ ਏ ਹੈ, ਐਡਵੋਕੇਟ ਹੈਗਾ ਇਸ ਡਿਵੀਜ਼ਨ ਦਾ, ਉਹ ਆਪਣੇ ਆਪ ਹੀ ਫੈਸਲਾ ਦੇਗਾ ਵੀ ਇਹ ਬਹੁਤ ਵੱਡਾ ਸਕੈਮ ਹੈ।
ਹੁਣ ਲੱਗਦਾ ਵੀ ਇਸ ਦਾ ਇੰਪੈਕਟ ਪਊਗਾ ਚੋਣਾਂ ਦੇ ਨਤੀਜਿਆਂ ਤੇ?
ਹੰਡਰਡ ਪਰਸੈਂਟ ਪਾਊਗਾ ਜੀ, ਹੰਡਰਡ ਪਰਸੈਂਟ ਕਹੂਗਾ। ਸੋ ਇਹਨਾਂ ਦੀ ਜਿਹੜੀ ਇਹ ਗੱਲ ਕਰਦੇ ਆ ਵੀ ਸਾਡੇ 'ਚ ਕੋਈ ਸਕੈਮ ਨਹੀਂ ਹੋਇਆ ਅੱਜ ਤੱਕ, ਅਸੀਂ ਕੋਈ ਭ੍ਰਸ਼ਟਾਚਾਰ ਨਹੀਂ ਹੋਣ ਦਿੱਤਾ, ਇਸ ਤੋਂ ਵੱਡਾ ਭ੍ਰਸ਼ਟਾਚਾਰ ਕਿਹੜਾ ਹੈ ਮੈਨੂੰ ਦੱਸੋ ਪਹਿਲਾਂ।
ਆਖਰੀ ਸਵਾਲ ਜੀ, ਕੀ ਲੱਗਦਾ ਹੁਣ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਅੱਜ ਸੋਲਾਂ ਮਾਰਚ ਆ, ਦੋ ਸਾਲ ਪੂਰੇ ਹੋ ਚੁੱਕੇ ਨੇ, ਤੁਸੀਂ ਓਵਰਆਲ ਦੱਸਿਆ ਪ੍ਰਾਪਤੀਆਂ ਵੱਖ-ਵੱਖ ਮਹਿਕਮਿਆਂ 'ਚ, ਤੁਹਾਡੇ ਆਪਣੇ ਮਹਿਕਮਿਆਂ ਦੀ ਜੇ ਗੱਲ ਕਰੀ ਜੋ ਤੁਹਾਨੂੰ ਜ਼ਿੰਮੇਵਾਰੀ ਮਿਲੀ ਸੀਗੀ, ਤੁਸੀਂ ਬਤੌਰ ਅਚੀਵਮੈਂਟਸ ਕਿਹੜੀਆਂ ਕਿਹੜੀਆਂ ਮੰਨੋਗੇ ਜਿਹੜੀਆਂ ਦੋ ਸਾਲਾਂ 'ਚ ਤੁਹਾਨੂੰ ਲੱਗਦਾ ਵੀ ਇਹ ਪੰਜਾਬ ਦੇ ਲੋਕਾਂ ਲਈ ਬਹੁਤ ਵਧੀਆ ਕੰਮ ਹੋਏ?
ਦੇਖੋ, ਪੰਜਾਬ ਦਾ ਮਾਲ ਮਹਿਕਮਾ ਹੈ, ਲੋਕਾਂ ਦਾ ਵਿਸ਼ਵਾਸ ਜਿੱਤਿਆ ਤੇ ਅੱਜ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਵਧਿਆ ਇੱਕ ਸਾਡਾ ਪੰਜਾਬ ਦੇ ਵਿੱਚ ਪਿਛਲੀ ਸਰਕਾਰਾਂ ਦੇ ਮੁਕਾਬਲੇ। ਸੋ ਇਹ ਲੋਕਾਂ ਦਾ ਵਿਸ਼ਵਾਸ ਹੁੰਦਾ ਸਰਕਾਰ ਦੇ ਉੱਤੇ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਦੇ ਉੱਤੇ। ਦੂਜੀ ਗੱਲ ਆ ਵੀ ਸਟੰਪ ਡਿਊਟੀ ਲੈਣ ਲੋਕ ਜਾਂਦੇ ਸੀ ਉੱਥੇ, ਕਿਸੇ ਨੂੰ ਤੁਸੀਂ ਕਿਸੇ ਨੇ ਬੰਦੇ ਨੇ ਬਾਥਰੂਮ ਜਾਣਾ, ਉਹਦੇ ਵੀ ਜਗ੍ਹਾ ਹੈ ਨਹੀਂ। ਤੇ ਦੋ ਸੌ ਇਕਤਾਲੀ ਕਰੋੜ ਰੁਪਈਆ ਪੰਜਾਬ ਦੀਆਂ ਤਹਿਸੀਲਾਂ ਨੂੰ ਅਪਡੇਟ ਕਰਨ ਦੇ ਲਈ, ਉਹਨਾਂ ਦੀ ਨਵੀਂ ਬਿਲਡਿੰਗਸ ਲਈ, ਰੈਨੋਵੇਸ਼ਨ ਲਈ, ਹਰੇਕ ਉੱਥੇ ਬੱਚੇ ਜਿਹੜੇ ਬੰਦੇ ਨੇ ਇੰਨਾ ਜਾ ਕੇ ਸਟੰਪ ਡਿਊਟੀ ਦੇਣੀ, ਉਹਨੂੰ ਹਰੇਕ ਚੀਜ਼ ਪ੍ਰੋਵਾਈਡ ਕਰਾਉਣ ਲਈ ਸਰਕਾਰ ਨੇ ਜਾਰੀ ਕੀਤਾ ਹੈ। ਤੀਜੀ ਗੱਲ ਆ, ਬਹੁਤ ਸਾਰੀਆਂ ਆਨਲਾਈਨ ਸਰਵਿਸਿਜ਼ ਹੈ। ਤੁਸੀਂ ਖਾਨਗੀ ਤਕਸੀਮ ਕਰਨੀ ਹੈ, ਪਰਿਵਾਰ ਦੇ ਡਿਵੀਜ਼ਨ ਕਰਨੀ ਹੈ, ਉਹਦੇ ਲਈ ਪੋਰਟਲ ਬਣਾਇਆ ਗਿਆ। ਤੁਸੀਂ ਦੁਨੀਆ 'ਚ ਕਿਤੇ ਬੈਠੇ ਵੀ ਫਰਦ ਮੰਗਾ ਸਕਦੇ ਆ। ਤੁਸੀਂ ਆਨਲਾਈਨ ਈ ਸਟੰਪ ਪੇਪਰ ਕੱਢ ਸਕਦੇ ਪੰਜ ਸੌ ਰੁਪਏ ਤੱਕ ਦਾ, ਕਿਉਂਕਿ ਤੁਸੀਂ ਕੋਈ ਕਾਗਜ਼ ਲਿਖਣਾ, ਕਿਸੇ ਨਾਲ ਐਗਰੀਮੈਂਟ ਕਰਨਾ, ਤਾਂ ਤੁਸੀਂ ਰਾਤ ਨੂੰ ਵੀ ਕਈ ਵਾਰੀ ਲੋਕ ਬਹਿ ਕੇ ਕਰਦੇ ਆ ਵੀ ਸ਼ਾਮ ਪਈ ਹੁੰਦੀ, ਅੱਗੇ ਜਾਣਾ ਪੈਂਦਾ ਸੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਹਾਂ ਹਾਂ ਸਭ ਤੋਂ ਵੱਡੀ ਕੀ ਗੱਲ ਸੀ, ਜਨ ਮਾਲ ਅਦਾਲਤ ਜਿਹੜੇ ਮੁੱਖ ਮੰਤਰੀ ਦੇ ਆਦੇਸ਼ ਤੇ ਲਗਾਈ ਗਈ, ਜਿਹਦੇ ਵਿੱਚ ਮੈਂ ਜਾ ਕੇ ਖੁਦ ਲੋਕਾਂ ਦੇ ਵਿੱਚ ਬੈਠਾ। ਜਲੰਧਰ 'ਚ ਲਗਾਈ ਗਈ, ਹਜ਼ਾਰ ਦੇ ਕਰੀਬ ਇੰਤਕਾਲ ਹੋਇਆ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਕਿਹਾ ਲਿਆਓ ਜੀ, ਕਿਹੜਾ ਅਫਸਰ ਤੁਹਾਨੂੰ ਤੰਗ ਕਰਦਾ, ਕਿਹੜਾ ਬੰਦਾ ਤੁਹਾਨੂੰ ਕਿਸ ਤਰ੍ਹਾਂ ਨਾਲ ਤੰਗ ਕਰਦਾ ਦੱਸੋ। ਉਹਦੇ ਨਾਲ ਨਾਲ WhatsApp number ਜਾਰੀ ਕੀਤਾ ਵੀ ਅਗਰ ਕਿਸੇ ਦੀ ਕੋਈ ਕੰਪਲੇਂਟ ਆ ਸਾਨੂੰ ਭੇਜੋ।
ਇਸ ਨੰਬਰ ਦੇ ਉੱਤੇ। ਤੀਜੀ ਗੱਲ, ਉਸ ਤੋਂ ਲੈ ਕੇ ਮੁੱਖ ਮੰਤਰੀ ਆਦੇਸ਼ ਤੇ ਛੁੱਟੀ ਵਾਲੇ ਦਿਨ ਅਸੀਂ ਕੈਂਪ ਲਗਾਇਆ, ਜਿਸ 'ਚ ਇਕੱਤੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਇੱਕ ਦਿਨ 'ਚ ਦਰਜ ਕੀਤੇ ਗਏ, ਦਸ ਤੋਂ ਜ਼ਿਆਦਾ ਤਹਿਸੀਲਾਂ ਵਿਜ਼ਿਟ ਕੀਤੀਆਂ। ਫਿਰ ਦੁਬਾਰਾ ਸੈਕੰਡ ਕੈਂਪ ਇੱਕ ਹਫ਼ਤੇ ਬਾਅਦ ਲਗਾਇਆ ਹੈਗਾ, ਤਕਰੀਬਨ ਪੰਜਾਹ ਹਜ਼ਾਰ ਦੁਬਾਰਾ ਇੰਤਕਾਲ ਦਰਜ ਕੀਤੇ ਗਏ। ਤਾਂ ਕਿਆ ਇਹ ਸਰਕਾਰ ਦੀ ਕਾਰਜਸ਼ੈਲੀ ਦਾ ਤਰੀਕਾ ਸੀ, ਲੋਕਾਂ ਦੇ ਵਿੱਚ ਜਾ ਕੇ ਬਹਿਣ ਦਾ ਤਰੀਕਾ ਹੈ। ਮੁੱਖ ਮੰਤਰੀ ਜੀ ਖੁਦ ਤਹਿਸੀਲ 'ਚ ਗਏ, ਜਾ ਕੇ ਲੋਕਾਂ ਨੂੰ ਪੁੱਛਿਆ ਜਾ ਕੇ ਵੀ ਦੱਸੋ ਕਿਸ ਕਿਸਮ ਦੀ ਪਰੇਸ਼ਾਨੀ ਹੈ। ਸੋ ਕਹਿਣ ਦਾ ਮੇਰਾ ਭਾਵ ਹੈ, ਵਾਟਰ ਸਪਲਾਈ ਦੀ ਗੱਲ ਕਰੀਏ ਤਾਂ ਪੰਦਰਾਂ ਅੱਜ ਵੱਡੇ ਸਰਫੇਸ ਵਾਟਰ ਪ੍ਰੋਜੈਕਟ ਚੱਲ ਰਹੇ ਆ, ਕਿਉਂਕਿ ਜਿਹੜੇ ਜਿਹੜੇ ਏਰੀਏ ਦੇ ਵਿੱਚ ਪਾਣੀ ਜਿਹੜਾ ਜ਼ਮੀਨੀ ਪਾਣੀ ਪੀਣਾ ਯੋਗ ਨਹੀਂ ਹੈ, ਬਹੁਤ ਜ਼ਿਆਦਾ ਖਰਾਬ ਹੈ, ਉੱਥੇ ਸਰਕਾਰ ਆਪਣੀ ਜ਼ਿੰਮੇਵਾਰੀ ਸਮਝਦੀ ਹੈ ਵੀ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਅੱਛੀ ਕੁਆਲਿਟੀ ਦੇਣ ਦੇ ਲਈ ਵੱਡੇ ਸਰਫੇਸ ਵਾਟਰ ਹੈ, ਤਾਂ ਕਿ ਨਹਿਰੀ ਪਾਣੀ ਨੂੰ ਸਾਫ਼ ਕਰਕੇ ਲੋਕਾਂ ਨੂੰ ਹਰ ਘਰ ਜਲ ਸਪਲਾਈ ਕੀਤਾ ਜਾ ਸਕੇ। ਸੋ ਇੱਦਾਂ ਬਹੁਤ ਸਾਰੇ ਆਰ ਓ ਠੀਕ ਕਰਾਏ ਗਏ ਆ, ਹੋਰ ਪ੍ਰੋਜੈਕਟ ਬਹੁਤ ਸਾਰੇ ਪਾਣੀ ਦੇ ਜਿਹੜੇ ਜਿਹੜੇ ਏਰੀਏ 'ਚ ਟਿਊਬਵੈੱਲ ਸੀਗੀ, ਮੈਂ ਕਹਿੰਦਾ ਹਜ਼ਾਰ ਤੋਂ ਹਜ਼ਾਰ ਦੇ ਕਰੀਬ ਪ੍ਰੋਜੈਕਟ ਤਾਂ ਉਹੀ ਚੱਲਦੇ ਪਏ ਅਲੱਗ-ਅਲੱਗ, ਹਰੇਕ ਪਿੰਡ ਦੇ ਵਿੱਚ ਵਾਟਰ ਵਾਟਰ ਸਕੀਮ ਚੱਲਦੀ ਪਈ ਹੈ। ਸੋ ਇਹ ਇਹ ਸਰਕਾਰ ਦੀ ਕਾਰਜਸ਼ੈਲੀ ਹੈ ਔਰ ਜਾ ਕੇ ਲੋਕਾਂ ਨੂੰ ਪੁੱਛਣਾ ਜਾ ਕੇ। ਔਰ ਇਕੱਤੀ ਤੋਂ ਜ਼ਿਆਦਾ ਲੈਬੋਰਟਰੀਆਂ ਚੱਲ ਰਹੀਆਂ, ਜਿਹਦੇ ਵਿੱਚ ਰੀਜਨਲ ਲੈਬੋਰਟਰੀ ਚੱਲ ਰਹੀਆਂ, ਸੈਂਟਰਲ ਲੈਬੋਰਟਰੀ ਚੱਲ ਰਹੀ ਹੈ ਮੋਹਾਲੀ ਦੇ ਵਿੱਚ, ਹੋਰ ਛੋਟੀਆਂ ਲੈਬੋਰਟਰੀਆਂ ਵੀ ਲਗਾਤਾਰ ਵਾਟਰ ਸਪਲਾਈ ਦੇ ਸੈਂਪਲ ਲੈਂਦੀਆਂ, ਆਪਣੀ ਰਿਪੋਰਟ ਹੈ। ਔਰ ਜਿਹੜਾ ਸਾਡਾ ਪੋਰਟਲ ਹੈ ਕੰਪਲੇਂਟ ਵਾਟਰ ਸਪਲਾਈ ਦਾ, ਪਬਲਿਕ ਹੈਲਥ ਦਾ, ਉੱਥੇ ਸਤਾਨਵੇਂ ਪਰਸੈਂਟ ਤੋਂ ਜ਼ਿਆਦਾ ਲੋਕਾਂ ਦੀਆਂ ਕੰਪਲੇਂਟਾਂ ਹੁਣ ਤੱਕ ਹੱਲ ਹੋ ਗਈਆਂ। ਫਰਜ਼ ਕਰ ਲਓ ਸੌ ਕੰਪਲੇਂਟ ਆਈ ਹੈ ਤੇ ਸਤਾਨਵੇਂ ਕੰਪਲੇਂਟਾਂ ਤੋਂ ਲੋਕਾਂ ਦੀਆਂ ਸੁਣ ਕੇ ਬਕਾਇਦਾ ਡਿਪਾਰਟਮੈਂਟ ਨੇ ਉਹਨਾਂ ਦਾ ਹੱਲ ਕਰਕੇ ਦਿੱਤਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ Bram Shankar Jimpa ਜੀ ਨਾਲ ਗੱਲ ਕਰ ਰਹੇ ਸੀ, ਜਿਨ੍ਹਾਂ ਨੇ ਦੱਸਿਆ ਅੱਜ ਸੋਲਾਂ ਮਾਰਚ ਨੂੰ ਪੂਰੇ ਦੋ ਸਾਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਸਰਕਾਰ ਦੇ, ਤੇ ਕਿਹੜੀਆਂ-ਕਿਹੜੀਆਂ ਪ੍ਰਾਪਤੀਆਂ ਨੇ, ਕਿਹੜੇ-ਕਿਹੜੇ ਕੰਮ ਲੋਕਾਂ ਦੇ ਹੱਕਾਂ ਲਈ ਕੀਤੇ ਨੇ ਤੇ ਆਉਣ ਵਾਲੇ ਸਮੇਂ 'ਚ ਹੋਰ ਕੀ ਕੁਝ ਕੀਤਾ ਜਾਊਗਾ ਤੇ ਨਾਲ ਹੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਨੇ, ਉਸ ਤੇ ਗੱਲਬਾਤ ਜਿਹੜੀ ਹੈ ਉਹ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.